ਜਗਦੀਸ਼ ਖੇੜਾ ਜੀ, ਐਕਸ ਐਮ ਸੀ ਪਹੁੰਚੇ ਨੇ, ਉਹਨਾਂ ਦਾ ਧੰਨਵਾਦ ਕਰਦੇ ਹਾਂ।
ਨਾਲ ਅੱਜ ਬ੍ਰਹਮਲੀਨ ਪੰਡਤ ਗਿਰਧਾਰੀ ਲਾਲ ਜੀ, ਜਿਨ੍ਹਾਂ ਨੇ ਇਹ ਇਹ ਪਰੰਪਰਾ ਸ਼ੁਰੂ ਕੀਤੀ ਸੀ, ਮਹਾਵੀਰ ਗਊਸ਼ਾਲਾ ਦੇ ਮੁੱਖ ਪ੍ਰਬੰਧਕ ਸੀ ਬ੍ਰਹਮਲੀਨ ਪੰਡਤ ਗਿਰਧਾਰੀ ਲਾਲ ਜੀ, ਜੋ ਭਾਵੇਂ ਸਰੀਰਕ ਤੌਰ ਤੇ ਸਾਡੇ ਵਿੱਚ ਨਹੀਂ, ਪਰ ਆਤਮਿਕ ਤੌਰ ਤੇ, ਅਧਿਆਪਕ ਅਧਿਆਤਮਿਕ ਤੌਰ ਤੇ ਸਾਡੇ ਵਿੱਚ ਨੇ। ਅੱਜ ਉਹਨਾਂ ਦਾ ਸਾਨੂੰ ਆਸ਼ੀਰਵਾਦ ਮਿਲ ਰਿਹਾ ਹੈ ਔਰ ਸੰਗਤ ਜਿਹੜੀ ਹੈ ਉਹ ਲਾਈਨਾਂ ਵਿੱਚ, ਕਤਾਰਾਂ ਵਿੱਚ ਲੱਗ ਕੇ ਅੱਜ ਲੰਗਰ ਛਕ ਰਹੀ ਹੈ ਔਰ ਸੇਵਾਦਾਰ ਬੜੀ ਬਖੂਬੀ ਨਾਲ ਸੇਵਾ ਨਿਭਾ ਰਹੇ ਨੇ। ਬ੍ਰਹਮਲੀਨ ਪੰਡਤ ਗਿਰਧਾਰੀ ਲਾਲ ਜੀ। ਸ਼ਹੀਦੀ ਪੁਰਬ ਤੇ ਅੱਜ, ਸ਼ਹੀਦੀ ਦਿਹਾੜੇ ਤੇ ਅੱਜ ਸੰਗਤਾਂ ਬੜੇ ਡਿਸਪਲਿਨ ਨਾਲ, ਬੜੇ ਅਨੁਸ਼ਾਸਨ ਨਾਲ ਬੈਠ ਕੇ ਲੰਗਰ ਛਕ ਰਹੀਆਂ ਨੇ ਔਰ ਬ੍ਰਹਮਲੀਨ ਪੰਡਤ ਗਿਰਧਾਰੀ ਲਾਲ ਜੀ ਵੱਲੋਂ ਜੋ ਇਹ
ਬਾਬਾ ਜੀ, ਅੱਜ ਮਲੋਟ ਗੁਰੂ ਨਾਨਕ ਦੇਵ ਚੌਕ ਦੇ ਵਿੱਚ ਜੋ ਲੰਗਰ ਲਗਾਇਆ ਗਿਆ ਹੈ,
ਅਕਾਲ ਪੁਰਖ ਮਹਾਰਾਜ ਜੀ ਦੀਆਂ ਮਿਹਰਾਂ ਸਦਕਾ ਸਾਂਝੀ ਵਾਲਤਾ ਦੇ ਪ੍ਰਤੀਕ ਪੰਡਿਤ ਗਿਰਧਾਰੀ ਲਾਲ ਜੀ, ਇਹਨਾਂ ਮਹਾਪੁਰਸ਼ਾਂ ਦੀ ਪ੍ਰੇਰਣਾ ਸਦਕਾ ਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼ਹੀਦਾਂ ਦੇ ਸਰਤਾਜ, ਜੋ ਕਿ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਹਰ ਸਾਲ ਜੋ ਠੰਡੇ ਮਿੱਠੇ ਜਲ ਦੀ ਛਬੀਲ, ਅੰਬ, ਮਤੀਰੇ, ਖਰਬੂਜੇ, ਮੈਂਗੋ ਸ਼ੇਕ, ਜਲ ਜੀਰਾ, ਲੱਸੀ ਤੇ ਲੰਗਰ ਜੋ ਸੰਗਤਾਂ ਨੇ ਆਪ ਹੀ ਤਿਆਰ ਕੀਤਾ ਤੇ ਸੰਗਤਾਂ ਨੂੰ ਛਕਾਇਆ ਹੈ। ਇਹ ਹਰ ਸਾਲ ਉਪਰਾਲਾ ਸੰਗਤਾਂ ਕਰਦੀਆਂ। ਇਹ ਵੱਡਾ ਯੋਗਦਾਨ ਮਹਾਪੁਰਸ਼ਾਂ ਦਾ, ਜਿਨ੍ਹਾਂ ਨੇ ਇਹ ਸੇਵਾ ਤੇ ਸਿਮਰਨ ਦਾ ਬੂਟਾ ਲਾਇਆ ਹੈ। ਤੇ ਉਸੇ ਰਸਤੇ ਤੇ ਚੱਲ ਕੇ ਅੱਜ ਮਲੋਟ ਸ਼ਹਿਰ ਉਸੇ ਤਰ੍ਹਾਂ ਸੇਵਾ ਤੇ ਸਿਮਰਨ ਕਰ ਰਿਹਾ ਹੈ। ਬੱਸਾਂ ਵਾਲਿਆਂ ਵਾਸਤੇ ਪੈਕਿੰਗ ਲੰਗਰ। ਇਹ ਗਊਸ਼ਾਲਾ ਸੰਗਤਾਂ ਦੇ ਸਹਿਯੋਗ ਦੇ ਨਾਲ ਚੱਲਦੀ ਹੈ, ਸੰਗਤਾਂ ਦੇ ਦਿੱਤੇ ਦਾਨ ਦੇ ਨਾਲ ਚੱਲਦੀ ਹੈ ਤੇ ਪਰਮਾਰਥ ਦੇ ਕਾਰਜ ਵੀ ਸਾਰੀ ਸੰਗਤਾਂ ਦੇ ਸਹਿਯੋਗ ਨਾਲ ਹੋ ਰਹੇ ਹੈ। ਇਹ ਜੋ ਵੀ ਅੱਜ ਲੰਗਰ ਚੱਲ ਰਿਹਾ, ਸੰਗਤਾਂ ਨੇ ਆਪਣੇ ਆਪੋ ਆਪਣੀਆਂ ਨੇਕ ਕਮਾਈਆਂ ਚੋਂ ਤਿਲ ਫੁੱਲ ਦਾਨ ਕਰਕੇ ਇਹ ਲੰਗਰ ਲਾਇਆ ਹੈ। ਮੈਂ ਤਾਂ ਇਹੀ ਕਹਿਣਾ, ਗੁਰੂ ਮਹਾਰਾਜ ਕਿਰਪਾ ਕਰਨ, ਮਲੋਟ ਸ਼ਹਿਰ ਐਸੇ ਤਰ੍ਹਾਂ ਵਧਦਾ ਫੁੱਲਦਾ ਰਹੇ, ਦਾਨੀ ਸੱਜਣ ਇਸੇ ਤਰ੍ਹਾਂ ਸੇਵਾ ਸਿਮਰਨ ਕਰਦੇ ਰਹਿਣ, ਜਲ ਨਾ ਮੁੱਕੇ, ਅੰਨ ਨਾ ਮੁੱਕੇ ਤੇ ਐਸੇ ਤਰ੍ਹਾਂ ਇਹ ਸਾਰੇ ਪਰਿਵਾਰ ਵਧਦੇ ਫੁੱਲਦੇ ਰਹਿਣ। ਮਲੋਟ ਸ਼ਹਿਰ 'ਚ ਜੈ ਜੈਕਾਰ ਹੁੰਦੀ ਰਹੇ, ਗਊਆਂ ਦੀ ਸੇਵਾ ਹੁੰਦੀ ਰਹੇ, ਬੱਚੇ ਆਪਣੇ ਮਾਂ-ਬਾਪ ਦੀ ਸੇਵਾ ਕਰਦੇ ਰਹਿਣ ਤੇ ਮਹਾਪੁਰਸ਼ਾਂ ਦੀ ਕਿਰਪਾ ਨਾਲ ਸਰਬੱਤ ਦੇ ਭਲੇ ਦੇ ਮੇਲੇ ਲੱਗਦੇ ਰਹਿਣ। ਬੋਲ ਗੁਰੂ ਮਹਾਰਾਜ ਕੀ ਜੈ।